ਤੇ ਕੈਨੇਡਾ ਤੁਹਾਡੇ ਵਾਸਤੇ ਹਾਨੀਕਾਰਕ ਹੋ ਸਕਦਾ। ਕਿਉਂ? ਕਿਉਂਕਿ ਇੱਥੇ ਫਸਲ ਨਹੀਂ ਉਗਣੀ ਬਾਅਦ ਚੋਂ, ਨਾ ਝੋਨਾ ਹੋਣਾ, ਨਾ ਕਣਕ ਹੋਣੀ, ਤੇ ਫਿਰ ਕੀ ਵੱਢੋਗੇ ਤੇ ਕੀ ਗਾਹੋਗੇ? ਇਹ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜੀ ਬਰਫ਼ ਪਈ, ਇਹ ਹਾਨੀਕਾਰਕ ਹੋ ਸਕਦੀ ਆਉਣ ਵਾਲੇ ਸਮੇਂ ਤੇ। ਸਟੋਰੀਆਂ ਭਾਵੇਂ ਜਿੰਨੀ ਮਰਜ਼ੀ ਖੁਸ਼ ਹੋ ਕੇ ਪਾ ਲਓ, ਪਰ ਜਦੋਂ ਭੁਚਾਲ ਆਉਂਦੇ ਹੁੰਦੇ ਫਿਰ ਭੱਜੇ ਬਾਹਰ ਆਉਂਦੇ ਹੁੰਦੇ ਲੋਕ ਵੀ ਹਾਂ ਯਾਰ, ਜਦੋਂ ਹੜ੍ਹ ਆਉਂਦਾ ਹੁੰਦਾ। ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਮੇਰਾ ਨਾਮ ਹੈ Chandbeer Singh Dhillon. ਤੇ ਦੋਸਤੋ, ਅੱਜ ਜਿਹੜੀ ਗੱਲ ਕਰਨੀ ਆ ਉਹ ਮੈਂ ਕਰਨੀ ਆ ਪੰਜਾਬ ਦੇ ਉੱਤੇ ਜਿਹੜਾ ਤੁਸੀਂ ਅੰਮ੍ਰਿਤਸਰ ਦੇਖਿਆ ਹੋਊਗਾ ਬਰਫ਼ ਪਈ ਆ, ਆਖਦੇ ਤੁਸੀਂ ਸ਼ਿਮਲਾ ਬਣ ਗਿਆ, ਮਨਾਲੀ ਬਣ ਗਿਆ। ਉੱਧਰ ਮਨਾਲੀ 'ਚ ਕਿੰਨਾ ਹੜ੍ਹ ਆ ਗਿਆ ਨਾ, ਹੜ੍ਹ ਹੀ ਲਾ ਲਓ ਤੁਸੀਂ ਵੀ, ਬਰਫ਼ ਖੁਰ ਜਾਣੀ ਤੇ ਪਹਾੜ 'ਚ ਡਿੱਗ ਜਾਣੇ ਹੈ ਨਾ, ਪੱਥਰ ਤੇੜੀ ਹੋ ਜਾਂਦੀ ਆ। ਤੇ ਕਈ ਵੀਡੀਓ ਆਉਂਦੀਆਂ ਡਿਜ਼ਾਸਟਰ ਦੀਆਂ ਹਾਂ, ਆ ਪਿੱਛੇ ਤੁਸੀਂ ਫਿਸ਼ਾਂ ਫੁਸ਼ਾਂ ਦੇਖੀਆਂ ਹੋਣਗੀਆਂ ਸਮੁੰਦਰ ਦੀਆਂ। ਸੋ ਇਹ ਕੁਦਰਤ ਸਾਨੂੰ ਜਿਹੜੇ ਨਿਸ਼ਾਨੇ ਦੇ ਰਹੀ ਆ ਤੇ ਇਹੋ ਨਿਸ਼ਾਨੇ ਹੈਗੇ ਆ ਵੀ ਜਿਹੜੇ ਇਹ ਬਰਫ਼ ਪੈ ਰਹੀ ਅੰਮ੍ਰਿਤਸਰ ਦੇ ਵਿੱਚ, ਤੇ ਇਹ ਪਿਛਲੇ ਸਾਲ ਮੋਹਾਲੀ 'ਚ ਵੀ ਪਈ ਆ, ਆਖਦੇ ਕੈਨੇਡਾ ਬਣ ਗਿਆ, ਕੈਨੇਡਾ ਬਣ ਗਿਆ। ਤੇ ਕੈਨੇਡਾ ਤੁਹਾਡੇ ਵਾਸਤੇ ਹਾਨੀਕਾਰਕ ਹੋ ਸਕਦਾ। ਕਿਉਂ? ਕਿਉਂਕਿ ਇੱਥੇ ਫਸਲ ਨਹੀਂ ਉਗਣੀ ਬਾਅਦ ਚੋਂ, ਨਾ ਝੋਨਾ ਹੋਣਾ, ਨਾ ਕਣਕ ਹੋਣੀ, ਤੇ ਫਿਰ ਕੀ ਵੱਢੋਗੇ ਤੇ ਕੀ ਗਾਹੋਗੇ? ਨਾ ਫਿਰ ਸਟੋਰੀਆਂ, ਪਰ ਸਟੋਰੀਆਂ ਤੇ ਬਸ ਰੀਲਾਂ ਪੈਣੀਆਂ ਵਾ, ਇਸ ਤੋਂ ਉੱਤੇ ਤੇ ਹੋਰ ਕੋਈ ਚੀਜ਼ ਹੋਣੀ ਨਹੀਂ ਆ। ਤੇ ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਧਿਆਨ ਦੇ ਕੇ ਆਪਾਂ ਇਹ ਵੇਖੀਏ, ਪਾਣੀ ਨੂੰ ਬਚਾਓ। ਜਿਵੇਂ ਜਿਵੇਂ ਪਾਣੀ ਦਾ ਸਤਰ ਥੱਲੇ ਜਾ ਰਿਹਾ, ਉਵੇਂ ਉਵੇਂ ਆਪਾਂ ਇੱਕ ਤਰੱਕੀ ਵੱਲ ਨੂੰ ਜਾ ਰਹੇ। ਆਪਾਂ ਤਰੱਕੀ ਸਿਰਫ ਇਹ ਕੀਤੀ ਟੈਕਨੋਲੋਜੀ ਵਾਲੀ ਸਾਈਡ 'ਤੇ। ਟੈਕਨੋਲੋਜੀ ਵੀ ਹੁਣ ਅਸੀਂ ChatGPT ਆ ਗਿਆ, ਜਿਸ ਤਰ੍ਹਾਂ AI ਆ ਗਿਆ, ਅਸੀਂ ਹੁਣ ਕਹਿੰਦੇ ਇਹ ਹਾਨੀਕਾਰਕ ਆ, ਤੇ ਫਿਰ ਲਿਆਂਦਾ ਕਾਹਤੇ ਹੁਣ ਟੈਕਨੋਲੋਜੀ ਤੁਸੀਂ? ਕਿਉਂਕਿ ਇਹ ਟੈਕਨੋਲੋਜੀ ਵਾਲੇ ਜਿਹੜੇ ਬੰਦੇ ਉਹ ਕਹਿੰਦੇ ਸਾਦਗੀ ਵੱਲ ਜਾਈਏ, ਸਿੰਪਲ ਚੀਜ਼ਾਂ ਕੰਜ਼ਿਊਮ ਕਰੀਏ ਉਹਨਾਂ ਨੂੰ, ਹਾਂ ਉਹ ਤੋਂ ਇੰਸਪਾਇਰ ਹੁੰਦੇ ਸਿੰਪਲ ਚੀਜ਼ਾਂ ਤੋਂ ਵੀ ਆਪਾਂ ਪਿੰਡ ਵੱਲ ਚੱਲੀਏ। ਪ੍ਰੀ ਵੈਡਿੰਗ 'ਚ ਅਸੀਂ ਪੇਂਡੂ ਚੀਜ਼ਾਂ ਦਿਖਾਉਣੀਆਂ ਤੇ ਰਹਿਣਾ ਆਪਾਂ ਕੋਠੀਆਂ ਕਾਰਾਂ 'ਚ, ਬਾਕੀ ਵਧੀਆ 'ਚ, ਤੇ ਪਾਣੀ ਅਸੀਂ ਬਰਬਾਦ ਕਰਨਾ ਵਾ। ਇਹ ਚੀਜ਼ਾਂ ਥੋੜ੍ਹਾ ਧਿਆਨ ਦਿਓ, ਥੋੜ੍ਹੇ ਇੱਕ ਇੱਕ ਬੰਦਾ ਇਹ ਚੀਜ਼ਾਂ ਨੂੰ ਧਿਆਨ ਡਿਆ ਪਿਆ। ਤੇ ਜਿਹੜੀ ਆਬਾਦੀ ਹੈ ਜਿੰਨੀ ਪੰਜਾਬ ਦੀ, ਜਿਹੜੀ ਦੁਨੀਆ ਦੀ ਆਬਾਦੀ ਹੈ, ਤੇ ਉਹ ਇਸ ਚੀਜ਼ ਵੱਲ ਧਿਆਨ ਜ਼ਰੂਰ ਦਊਗੀ ਤੇ ਇਹਨਾਂ ਨੂੰ ਜ਼ਰੂਰ ਬਚਾ ਸਕਦੀ ਹੈ ਚੀਜ਼ਾਂ ਨੂੰ। ਬਾਕੀ ਤੁਹਾਡੀ ਆਪਣੀ ਅਕਲ ਤੇ ਥੋੜ੍ਹਾ ਜਿਹਾ ਇਹ 'ਚ ਦਿਮਾਗ ਕੰਮ ਆਊਗਾ। ਤੇ ਮੈਂ ਥੋੜ੍ਹਾ ਪੜ੍ਹਿਆ ਲਿਖਿਆ ਘੱਟ ਆ, ਇਸ ਕਰਕੇ ਮੈਨੂੰ ਇਹ ਚੀਜ਼ਾਂ ਦੀ ਜ਼ਿਆਦਾ ਟੈਕਨੀਕਲ ਨੌਲੇਜ ਨਹੀਂ ਹੋਊਗੀ, ਤੁਸੀਂ ਜ਼ਿਆਦਾ ਪੜ੍ਹੇ ਲਿਖੇ ਹੋਵੋਗੇ। ਪਰ ਮੈਂ ਜਿਹੜੀ ਗੱਲ ਮੇਨ ਆ, ਇਹ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜੀ ਬਰਫ਼ ਪਈ, ਇਹ ਹਾਨੀਕਾਰਕ ਹੋ ਸਕਦੀ ਆਉਣ ਵਾਲੇ ਸਮੇਂ 'ਤੇ। ਸਟੋਰੀਆਂ ਭਾਵੇਂ ਜਿੰਨੀ ਮਰਜ਼ੀ ਖੁਸ਼ ਹੋ ਕੇ ਪਾ ਲਓ, ਪਰ ਜਦੋਂ ਭੁਚਾਲ ਆਉਂਦੇ ਹੁੰਦੇ ਫਿਰ ਭੱਜੇ ਬਾਹਰ ਆਉਂਦੇ ਹੁੰਦੇ ਲੋਕ ਵੀ ਹਾਂ ਯਾਰ, ਜਦੋਂ ਹੜ੍ਹ ਆਉਂਦਾ ਹੁੰਦਾ। ਪਰ ਆਹ ਪਿੱਛੇ ਜਿਹੇ ਜਿਹੜਾ ਹੜ੍ਹ ਵੀ ਆਇਆ ਹਿਮਾਚਲ ਵਾਲਾ, ਜਿਹੜਾ ਪੰਜਾਬ 'ਚ ਦਰਿਆ ਇੱਧਰ ਪਰਲੇ ਬੰਨੇ ਡੁੱਬ ਗਿਆ। ਅੰਮ੍ਰਿਤਸਰ 'ਚ ਚਲੋ ਬਹੁਤ ਘੱਟ ਹੀ ਆਉਂਦਾ ਕਿਉਂਕਿ ਉੱਚੀ ਜਗ੍ਹਾ ਬਣਦੀ ਆ, ਤੇ ਪਰ ਤੁਹਾਡਾ ਨੁਕਸਾਨ ਜ਼ਰੂਰ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ ਤੇ ਵੀ ਨਾ ਬਦਲੇ। ਤੇ ਪੰਜਾਬ ਦੇ ਵਿੱਚ ਜੇ ਬਰਫ਼ ਪੈਣੀ ਸ਼ੁਰੂ ਹੋ ਗਈ ਤੇ ਜਿਹੜਾ ClimateChange ਹੋ ਗਿਆ ਤੇ ਗਲੋਬਲ ਵਾਰਮਿੰਗ ਵਧੀ, ਤੇ ਗਰਮੀਆਂ ਦੇ ਵਿੱਚ AC ਤੇ ਭਾਵੇਂ 5 ਸਟਾਰ ਲਾ ਲਿਓ, ਪਰ ਤੁਹਾਨੂੰ ਸਕੂਨ ਨਹੀਂ ਜੇ ਮਿਲਣਾ। ਬਾਹਰ ਤੁਹਾਨੂੰ ਜਾਣਾ ਹੀ ਪੈਣਾ। ਜੇ ਬਾਹਰ ਨਾ ਜਾਓ ਤੇ ਇੱਕੋ ਕਮਰੇ ਵਿੱਚ ਸਾਰੀ ਉਮਰ ਤੁਸੀਂ ਨਹੀਂ ਕੱਢ ਸਕਦੇ। ਇਹ ਚੀਜ਼ਾਂ ਦਾ ਧਿਆਨ ਜ਼ਰੂਰ ਦਿਓ। ਤੇ ਜਿਹੜੀਆਂ ਬਾਕੀ ਮੈਨੂੰ ਥੋੜ੍ਹੀ ਅਕਲ ਘੱਟ ਹੋ ਸਕਦੀ ਭਾਊ, ਤੁਹਾਨੂੰ ਥੋੜ੍ਹੀ ਜ਼ਿਆਦਾ ਹੋਊਗੀ, ਪਰ ਆਹ ਜਿਹੜੇ ਪਿੱਛੇ ਤੁਸੀਂ ਹਰਿਆਲੀ ਦੇਖ ਰਹੇ ਜੇ, ਬਾਅਦ 'ਚੋਂ AI ਨਾਲ ਲੱਗੂਗੀ। ਇਹ ਓਰੀਜਨਲ ਚਿੜੀਆਂ ਨਹੀਂ ਰਹਿਣੀਆਂ ਤੇ ਓਰੀਜਨਲ ਤੁਹਾਨੂੰ ਪਿੱਛੇ ਖੇਤ ਨਹੀਂ ਰਹਿਣੇ। ਸੋ ਆਰਟੀਫਿਸ਼ਲ ਸਾਰਾ ਬਣ ਜਾਣਾ, ਜਿਹੜਾ ਆਰਟੀਫਿਸ਼ਲ ਇੰਟੈਲੀਜੈਂਸ ਆ, AI ਉਹਦਾ ਨਾਮ ਆ। ਤੇ ਬਾਕੀ ਤੁਸੀਂ ਆਪ ਇਹ ਗੱਲਾਂ ਦਾ ਗੌਰ ਕਰਿਓ, ਬਰਫ਼ ਪੈਣੀ ਕੋਈ ਚੰਗੀ ਗੱਲ ਨਹੀਂ ਹੈ ਪੰਜਾਬ ਦੇ ਵਿੱਚ। ਗੜੇ ਪੈਣਾ ਚਲੋ ਠੀਕ ਹੈ ਜਿੱਥੋਂ ਤੱਕ, ਪਰ ਤੁਸੀਂ 2000 ਸਦੀ ਤੋਂ ਲੈ ਕੇ 2024 ਸਦੀ ਤੱਕ ਕਲਾਈਮੇਟ ਦਾ ਇੱਕ ਐਸਟੀਮੇਟ ਲਾ ਕੇ ਵੇਖਿਓ ਕਿਸ ਤਰ੍ਹਾਂ ਦਾ ਰਿਹਾ ਹੋਊਗਾ। ਤੇ ਬਾਕੀ ਇਹ ਚੀਜ਼ਾਂ ਨੂੰ ਥੋੜ੍ਹਾ ਧਿਆਨ ਦਿਓ ਤੇ ਥੋੜ੍ਹੀ ਜਿਹੀ ਅਕਲ ਜ਼ਰੂਰ ਇਸ ਦੇ ਉੱਤੇ ਬਤੀਤ ਕਰੋ ਤੇ ਆਪਣੀ ਅਕਲ ਨੂੰ ਹੱਥ ਮਾਰੋ ਜੇ ਤੁਸੀਂ ਪਾਣੀ ਬਰਬਾਦ ਕਰਦੇ ਜੋ। ਉੱਥੇ ਅਨਪੜ੍ਹ ਲੋਕ ਰਹਿੰਦੇ ਜਿੱਥੇ ਪਾਣੀ ਬਰਬਾਦ ਹੁੰਦਾ ਹੋਊਗਾ, ਤੇ ਇਹ ਚੀਜ਼ਾਂ ਨੂੰ ਥੋੜ੍ਹਾ ਧਿਆਨ ਦਿਓ। ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਪੂਰਾ ਹੋ ਗਿਆ। ਤੇ ਚੰਗਾ ਦੋਸਤ, ਫਿਰ ਮਿਲਦੇ ਹਾਂ।